ਪੰਜਾਬ ਤੇ ਸੈਂਟਰ ਸਰਕਾਰ ਮੁਰਦਾਬਾਦ। ਮਜ਼ਦੂਰਾਂ, ਕਿਸਾਨਾਂ ਤੇ ਸਾਡੀਆਂ ਭੈਣਾਂ ਦਾ ਏਕਾ ਜਿੰਦਾਬਾਦ। ਖਰੀਦ ਕਰਾ ਕੇ ਰਹਾਂਗੇ।
ਦੇਖੋ, ਅਸੀਂ ਸਤਾਰਾਂ ਤਰੀਕ ਤੋਂ ਅਸੀਂ ਮੋਰਚਿਆਂ 'ਚ ਹੀ ਹਾਂ, ਝੋਨੇ ਦੀ ਵਿਕਰੀ ਨੂੰ ਲੈ ਕੇ ਤੇ ਡੀਏਪੀ ਦੀ ਸ਼ਾਰਟ ਨੂੰ ਲੈ ਕੇ, ਜਿਹੜੀ ਪਰਾਲੀ ਦੇ ਪਰਚੇ ਪਾਏ ਜਾਂਦੇ, ਕਿਸਾਨਾਂ ਨੂੰ ਜੁਰਮਾਨੇ ਕੀਤੇ ਜਾ ਰਹੇ ਨੇ ਅੱਗ ਲਾਉਣ ਦੇ ਸਬੰਧ 'ਚ, ਉਹਨਾਂ ਗੱਲਾਂ ਨੂੰ ਲੈ ਕੇ ਅਸੀਂ ਲਗਾਤਾਰ ਮੋਰਚਿਆਂ 'ਚ ਹਾਂ। ਪਰ ਸਿਤਮ ਦੀ ਗੱਲ ਇਹ ਹੈ ਵੀ ਬਰਨਾਲਾ ਜਿਹੜਾ ਜਿਮਨੀ ਚੋਣ ਦਾ ਕੇਂਦਰ ਵੀ ਬਣਿਆ ਹੋਇਆ ਹੈ, ਜੇ ਵਿਕਾਰ ਦਾ ਸਵਾਲ ਵੀ ਆਪਦਾ, ਤੇ ਪਿੰਡਾਂ ਦੇ ਵਿੱਚ ਮੰਡੀਆਂ ਦੇ ਵਿੱਚ ਝੋਨਾ ਜਿਹੜਾ ਮੰਡੀਆਂ 'ਚ ਭਰਿਆ ਪਿਆ।
ਡਾਊਨ ਕਰ।
ਵੈਸੇ ਤਾਂ ਸਾਰੇ ਪੰਜਾਬ ਦੇ ਵਿੱਚ ਹੀ ਰਫ਼ਤਾਰ ਬਹੁਤ ਮੱਠੀ ਚੱਲ ਰਹੀ ਹੈ ਝੋਨੇ ਦੀ। ਝੋਨਿਆਂ ਤੇ ਕੱਟ ਲਾ ਲਾ ਕੇ ਵਪਾਰੀ ਬਹੁਤ ਲੁੱਟ ਰਹੇ ਨੇ ਕਿਸਾਨਾਂ ਨੂੰ, ਪਰ ਫਿਰ ਵੀ ਦੂਜੀਆਂ ਮੰਡੀਆਂ ਨਾਲੋਂ ਇੰਨੀ ਮੱਠੀ ਰਫ਼ਤਾਰ ਹੈ ਜਿਹੜੀ ਅਸੀਂ ਦੇਖੀ ਆ ਕੱਲ੍ਹ ਪਰਸੋਂ ਮੰਡੀਆਂ 'ਚ ਫਿਰ ਕੇ, ਜਿਹੜੀ ਮੰਡੀਆਂ ਭਰੀਆਂ ਪਈਆਂ ਨੇ, ਝੋਨੇ ਦੀ ਖਰੀਦ ਜਿਹੜੀ ਬਹੁਤ ਨਾ ਮਾਤਰ ਹੈ। ਅੱਜ ਡੀਸੀ ਸਾਹਿਬ ਨੂੰ ਅਸੀਂ ਇਹ ਅੱਠ ਤਰੀਕ ਨੂੰ ਅਸੀਂ ਐਲਾਨ ਕੀਤਾ ਵੀ ਅਸੀਂ ਡੀਸੀ ਸਾਹਿਬ ਦੇ ਦਫ਼ਤਰ ਦਾ ਘਿਰਾਓ ਕਰਾਂਗੇ। ਤੇ ਡੀਸੀ
ਪਰ ਕੇਵਲ ਕੇਵਲ ਢਿੱਲੋਂ ਵੱਲੋਂ ਕਿਹਾ ਜਾ ਰਿਹਾ ਵੀ ਮੈਂ ਡੀਏਪੀ ਦੀ ਖਾਦ ਦਾ ਪ੍ਰਬੰਧ ਕਰਤਾ, ਰੈਕ ਲਿਆਂਦਾ ਹੈਗਾ।
ਤੇ ਕਦੋਂ ਕਰਤਾ ਜੀ? ਇਹ ਹੁਣ ਹੋਣਾ ਚਾਹੀਦਾ ਸੀ, ਇਹ ਤੋਂ ਪਹਿਲਾਂ ਹੋਣਾ ਚਾਹੀਦਾ ਸੀ। ਕੀ ਜੇ ਕਰਤਾ ਸਾਨੂੰ ਤਾਂ ਦਿਖ ਨਹੀਂ ਰਿਹਾ ਕਿਤੇ, ਦੱਸੋ ਕਿੱਥੇ ਕਰਤਾ? ਲੋਕ ਤਾਂ ਅਜੇ ਵੀ ਹਾਹਾਕਾਰ ਮੱਚੀ ਹੋਈ ਹੈ, ਕਣਕ ਬੀਜਣ ਕਿ ਨਹੀਂ ਪਈ ਹੈ, ਝੋਨਾ ਚੱਕਿਆ ਨਹੀਂ ਗਿਆ, ਮੰਡੀਆਂ ਦੇ ਵਿੱਚ ਪਿਆ ਝੋਨਾ, ਪਰਾਲੀ ਤੇ ਪਰਚੇ ਪਾ ਰਹੇ ਨੇ, ਉਧਰ ਦਬਾਅ ਜ਼ਿਆਦੇ ਹੈ, ਇੱਧਰਲੇ ਪਾਸੇ ਗੱਲ ਚੁੱਪ ਨੇ।
ਧਰਨਾ ਕਦੋਂ ਤੱਕ ਜਾਰੀ ਰਹੂਗਾ ਜੀ ਹੁਣ?
ਇਹ ਝੰਡਾ ਸੂ ਦੱਸੂਗਾ।
ਤੇ ਇੱਕ ਗੱਲ ਕਰੀਏ, ਰਵਨੀਤ ਬਿੱਟੂ ਨੇ ਅ, ਉਹ- ਉਸ ਦੀ ਅ, ਖੇਤੀ ਦੀ ਗੱਲ ਕੀਤੀ ਕਿ ਪੰਜਾਬ 'ਚ ਦੁਬਾਰਾ ਚ ਸ਼ੁਰੂ ਹੋਣੀ ਚਾਹੀਦੀ ਹੈ।
ਦੇਖੋ, ਰਣਵੀਰ ਕੀ ਸੋਚਦਾ ਹੈ, ਖੇਤੀ ਨੀਤੀ ਕੀ ਹੋਵੇ, ਕਹੀ ਜੀ ਖੇਤੀ ਸ਼ੁਰੂ ਹੋਵੇ ਕੀ ਨਾ ਹੋਵੇ, ਇਹ ਬੇਤੁਕੇ ਜਿਹੇ ਬਿਆਨ ਨੇ, ਇਹ ਵੋਟਾਂ ਦੇ ਵਿੱਚ ਬੜੇ ਵਰਤਦੇ ਆ। ਉਹਨੇ ਵੀ ਇੱਕ ਬਿਆਨ ਦਿੱਤਾ ਵੀ ਫੀਮ ਦੀ ਖੇਤੀ ਸ਼ੁਰੂ ਕਰਾਂਗੇ ਅਸੀਂ, ਯਾਨੀ ਪਹਿਲਾਂ ਨਸ਼ੇ ਦੀ ਭਰਮਾਰ ਇੱਥੇ ਬਹੁਤ ਜ਼ਿਆਦਾ ਹੈ, ਦੂਜੀ ਜਿਹੜੀ ਕਸਰ ਰਹਿੰਦੀ ਹੈ ਬਾਕੀ ਉਹਨਾਂ ਨੇ ਕੱਢਣੀ ਹੈ। ਕੁਝ ਚਿੱਟੇ ਤੇ ਲੱਗ ਗਏ, ਜਿਹੜੇ ਰਹਿੰਦੇ ਨੇ ਉਹ ਫੀਮ ਖਾਣ ਲੱਗ ਜਾਣਗੇ, ਕੋਈ ਦਾਰੂ ਪੀਣ ਲੱਗ ਗਏ, ਕੁਝ ਵਿਦੇਸ਼ਾਂ ਨੂੰ ਭੱਜ ਗਏ। ਬਸ ਇਹ ਛੱਡਣਾ ਨਹੀਂ ਕੋਈ, ਕਿਉਂਕਿ ਨਸ਼ਾ ਇਹ ਕਈਆਂ ਜਿਹੀਆਂ ਪੌੜੀਆਂ ਹੈ ਜਿਹਦੇ ਨਾਲ ਪੈਸੇ ਜਦ ਵੱਧ ਤੋਂ ਵੱਧ ਪੈਸੇ ਵੱਟੇ ਜਾਂਦੇ ਨੇ, ਇਸੇ ਪੌੜੀ ਇਸੇ ਪੈਸਿਆਂ ਦੇ ਜ਼ੋਰ ਤੇ ਉਹ ਸੱਤਾ ਹਾਸਲ ਕਰਦੇ ਨੇ। ਕਿਉਂਕਿ ਇਹਨਾਂ ਨੇ ਪੰਜਾਬ ਦੇ ਵਿੱਚ ਉਹ ਹਿੱਸਾ ਜਿਹੜਾ ਹਿੱਸਾ ਬਚ ਗਿਆ, ਜਿਵੇਂ ਇਹ ਭਲੇ ਭਲੇ ਮੁੰਡੇ ਜਿਹੇ ਹੈਗੇ ਆ ਜਿਹੜੇ ਹੁਣ ਖੋਜ ਨਸ਼ਿਆਂ ਤੋਂ ਦੂਰ ਹੋਏ ਨੇ, ਚਿੱਟੇ ਤੋਂ ਬਚੇ ਹੋਏ ਨੇ, ਸ਼ਰਾਬ ਤੋਂ ਬਚੇ ਹੋਏ ਨੇ, ਹੁਣ ਇਹ ਭੁੱਕੀ ਖਾ ਕੇ ਇਹਨਾਂ ਦਾ ਪਤਾ ਨਹੀਂ ਲੱਗਣਾ ਵੀ ਭੁੱਕੀ ਖਾਧੀ ਹੋਈ ਇਹਨਾਂ ਦੀ। ਇਹ ਇਹ ਕਰਨਾ ਚਾਹੁੰਦੇ ਤੁਸੀਂ? ਤੁਸੀਂ ਅੱਜ ਤੱਕ ਦੱਸੋ, ਰਾਜਸਥਾਨ ਦੇ ਵਿੱਚ ਇਹਦੀ ਫੀਮ ਦੀ ਖੇਤੀ ਹੋਈ ਹੈ, ਯੂਪੀ ਦੇ ਵਿੱਚ ਹੋਈ ਹੈ ਫੀਮ ਦੀ ਖੇਤੀ, ਕਿਹੜਾ ਕਿਸਾਨ ਅਮੀਰ ਹੋਣ ਲੱਗ ਗਿਆ? ਖੇਤੀ ਇਹਨਾਂ ਦੀ ਮੁੱਠੀ 'ਚ ਹੈ, ਐਮਐਸਪੀ ਇਹਨਾਂ ਦੀ ਮੁੱਠੀ 'ਚ ਹੈ, ਵਿਕਰੀ ਕਰਨਾ ਇਹਨਾਂ ਦੀ ਮੁੱਠੀ 'ਚ ਹੈ, ਪ੍ਰੋਡਕਸ਼ਨ ਸਾਡੀ ਹੁੰਦੀ ਹੈ, ਉਹਦਾ ਕੀ ਦੇਣਾ ਕੀ ਨਹੀਂ ਦੇਣਾ ਸਭ ਕੁਝ ਇਹਨਾਂ ਦੀ ਮੁੱਠੀ 'ਚ ਹੈ। ਇਹ ਖਾਮਖਾ ਲੋਕਾਂ ਨੂੰ ਗੁੰਮਰਾਹ ਕਰਕੇ ਵੋਟਾਂ ਮੁੱਛਣ ਦੀ ਗੱਲ ਹੈ, ਹੋਰ ਕੋਈ ਗੱਲ ਨਹੀਂ।
ਲੱਗਦਾ ਜਿਸ ਤਰ੍ਹਾਂ ਖੇ- ਕਿਸਾਨ ਇਸ ਵਾਰ ਮੰਡੀਆਂ 'ਚ ਰੁਲ ਰਹੇ ਨੇ, ਇਸ ਦਾ ਭ- ਭੁਗਤਾਨ ਚੋਣਾਂ 'ਚ ਸਰਕਾਰ ਨੂੰ ਹੋ ਸਕਦਾ ਘੱਟ।
ਇਹ ਤਾਂ ਹੁਣ ਸਰਕਾਰ ਦੇਖੇ, ਅਸੀਂ ਤਾਂ ਕਹਿੰਦੇ ਵੀ ਸਾਡਾ ਨੁਕਸਾਨ ਹੋ ਰਿਹਾ, ਸਾਡੇ ਕਿਸਾਨ ਲੁੱਟੇ ਜਾ ਰਹੇ ਨੇ।
ਜਿਹੜਾ ਪ੍ਰਦਰਸ਼ਨ ਹੈਗਾ ਪੰਜਾਬ ਅੰਦਰ ਕਿੱਥੇ ਕਿੱਥੇ ਹੈਗੇ ਆ?
ਹੈ ਜੀ,
ਪ੍ਰਦਰਸ਼ਨ ਕਿੱਥੇ ਕਿੱਥੇ ਕੀਤੇ ਜਾ ਰਹੇ ਆ?
ਇਹ ਝੰਡਾ ਸੋ ਦੱਸੂਗਾ।
ਦੇਖੋ, ਅਸੀਂ ਪਹਿਲਾਂ ਤੇਰਾਂ ਨੂੰ ਵੀ ਐਕਸ਼ਨ ਕੀਤਾ, ਉਸ ਤੋਂ ਬਾਅਦ ਸਤਾਰਾਂ ਤੋਂ ਲੈ ਕੇ ਲਗਾਤਾਰ ਮੋਰਚਿਆਂ 'ਚ ਸਾਡੇ ਘੱਟੋ ਘੱਟ ਪੱਚੀ ਟੂਲ ਬੰਦ ਕੀਤੇ ਹੋਏ ਸੀਗੇ ਤੇ ਛੱਬੀ ਸਤਾਈ ਥਾਵਾਂ ਤੇ ਇਹਨਾਂ ਦੇ ਮੰਤਰੀਆਂ ਦੇ ਤੇ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਦੇ ਬਾਰਾਂ 'ਚ ਬੈਠੇ ਸੀਗੇ। ਉਹ ਅਸੀਂ ਪਿਛਲੇ ਦਿਨਾਂ 'ਚ ਬਦਲ ਕੇ ਟੂਲ ਪਲਾਜ਼ੇ ਜਿਉਂਦੇ ਤੇ ਚੱਲਦੇ ਤੇ ਚੱਲਦੇ ਰਹਿਣਗੇ। ਉਹ ਉਹ ਬਦਲ ਕੇ ਅਸੀਂ ਮਤਲਬ ਜਿਹੜੇ ਚੋਣਾਂ ਵਾਲਾ ਹੈਗਾ ਇਹਨਾਂ ਦਾ ਐਮ ਐਲ ਏ ਵਾਲਾ ਬਰਨਾਲਾ ਹੈਗਾ, ਉਧਰ ਗਿੱਦੜਬਾਹਾ ਹੈਗਾ, ਜਾਂ ਦੋ ਚੋਣਾਂ ਉਧਰ ਹੋ ਰਹੀਆਂ ਗੁਰਦਾਸਪੁਰ ਜਾਂ ਜਲੰਧਰ ਵਾਲੇ ਏਰੀਏ 'ਚ, ਅਸੀਂ ਇਹਨਾਂ 'ਚ ਮਤਲਬ ਆਪਦੀ ਦਾਬ ਵਧਾਈ ਹੋਈ ਹੈ। ਇਹਨਾਂ ਦੇ ਅਸੀਂ ਮੰਤਰੀਆਂ ਦੇ ਬਾਰਾਂ 'ਚ ਬੈਠੇ ਹਾਂ, ਜਿਹੜੇ ਵੀ ਕੈਂਡੀਡੇਟ ਹੈ ਭਾਰਤੀ ਜਨਤਾ ਪਾਰਟੀ ਦੇ ਹੈ ਚਾਹੇ ਆਪ ਵਾਲਿਆਂ ਦੇ ਹੈ, ਉਹਨਾਂ ਦੇ ਬਾਹਰ ਕੇ ਧਰਨੇ ਲਾਏ ਹੋਏ ਸੀ। ਉਹ ਧਰਨੇ ਚੁਕਾ ਕੇ ਜਿੰਨਾ ਝੋਨਾ ਬੁਰੀ ਤਰ੍ਹਾਂ ਫਸਿਆ ਹੋਇਆ ਹੈ, ਉਹਦਾ ਕਰਕੇ ਅਸੀਂ ਅੱਜ ਡੀਸੀ ਦਾ ਘਿਰਾਓ ਕਰਨਾ ਸੀਗਾ ਇੱਥੋਂ ਦੇ ਬਰਨਾਲੇ ਦਾ। ਬਰਨਾਲੇ ਦਾ ਡੀਸੀ ਪਤਾ ਨਹੀਂ ਕਿੱਥੇ ਲੁਕਿਆ ਹੋਇਆ ਹੈ। ਹੁਣ ਇਹ ਜਮੀ ਚਰਜ ਦੀ ਗੱਲ ਹੈ ਵੀ ਸਾਰੇ ਲੋਕਾਂ ਦਾ ਕੰਮ ਇੱਥੇ ਬੰਦ ਹੋ ਗਿਆ ਤੇ ਕੋਈ ਨਹੀਂ ਹੈਗਾ ਕਿ ਇਹਨਾਂ ਦਾ ਅਸੀਂ ਡੀਸੀ ਦੂਜੇ ਤਾਂ ਆਪਦਾ ਕੰਮ ਕਰਦੇ ਇੱਥੇ ਦਫ਼ਤਰ 'ਚ ਆ ਕੇ, ਜਨ ਦੀ ਪੂਰੀ ਤਰ੍ਹਾਂ ਲਗਭਗ ਕੋਈ ਅਧਿਕਾਰੀ ਅੰਦਰ ਮਿਲਦਾ ਨਹੀਂ। ਜੇ ਤੁਸੀਂ ਜਾਓਗੇ ਤੁਹਾਨੂੰ ਪਤਾ ਲੱਗ ਜੂ। ਤੇ ਜਿਹੜੇ ਹੁਣ ਸਾਡੇ ਨਾਲ ਗੱਲਬਾਤ ਕਰਨ ਨੂੰ ਵੀ ਤਿਆਰ ਨਹੀਂ, ਫਿਰ ਉਹ ਲੋਕਾਂ ਦਾ ਕਿੰਨਾ ਕੁ ਉਹਨਾਂ ਨੂੰ ਦਰਬ ਹੈ। ਉਹ ਤਾਂ ਉਹ ਕਹਿੰਦੇ ਹੁੰਦੇ ਨੇ ਕੋਈ ਸਮੱਸਿਆ ਹੋਵੇ ਸਾਡੇ ਕੋਲ ਲਿਆ ਕੇ ਦੱਸੋ, ਅਸੀਂ ਇੰਨੇ ਲੋਕ ਸਮੱਸਿਆ ਦੱਸਣ ਵਾਸਤੇ ਆਏ ਹਾਂ, ਪਰ ਇੱਥੇ ਸੁਣਨ ਵਾਲਾ ਕੋਈ ਨਹੀਂ। ਤੇ ਜਿੱਥੋਂ ਤੱਕ ਉਹਨੂੰ ਲੱਗਦਾ ਵੀ ਐਂ ਕਰਕੇ ਮੁੜ ਜਾਣਗੇ, ਦੇਖੋ ਸਾਨੂੰ ਲੜਨ ਦਾ ਬਹੁਤ ਹਿਸਾਬ ਆਇਆ ਹੋਇਆ, ਜਿੰਨਾ ਸਮਾਂ ਸਾਨੂੰ ਲੜਦਿਆਂ ਨੂੰ ਹੋ ਗਿਆ, ਅਸੀਂ ਇਹਦੀ ਚੂੜੀ ਢਿੱਲੀ ਨਹੀਂ ਕਰਦੇ, ਹੋਰ ਕਸਾਂਗੇ। ਉਹਦਾ ਫੈਸਲਾ ਅਸੀਂ ਹੱਥ ਨੇ ਚਾਰ ਵਜੇ ਪੰਜ ਵਜੇ ਕਰ ਲਾਂਗੇ। ਜੇ ਸਾਡੇ ਨਾਲ ਗੱਲਬਾਤ ਕਰਕੇ ਕੋਈ ਤਸੱਲੀ ਕਰਾਉਣ ਨੂੰ ਵੀ ਤਿਆਰ ਨਹੀਂ ਵੀ ਅਸੀਂ ਕੀ ਤੇਜ਼ ਕਰਤਾ, ਕੈ ਦਿਨਾਂ 'ਚ ਮੰਡੀਆਂ ਚੱਕੀਆਂ ਜਾਣਗੀਆਂ, ਕੀ ਹੋਊਗਾ। ਤੇ ਦੂਜੇ ਪਾਸੇ ਸੈਲਰ ਵਾਲੇ ਕਹਿੰਦੇ ਸਾਡਾ ਝੋਨਾ ਪੂਰਾ ਨਹੀਂ ਹੁੰਦਾ ਸੈਲਰਾਂ ਦਾ। ਜੇ ਪੂਰਾ ਨਹੀਂ ਹੁੰਦਾ ਫਿਰ ਕਾਹਦੇ ਵਾਸਤੇ ਅੜੀਆਂ ਪਈਆਂ ਮੰਡੀਆਂ? ਇਹ ਫਿਰ ਕੱਟਾਂ ਵਾਸਤੇ ਅੜੀਆਂ, ਹੋਰ ਤਾਂ ਕੋਈ ਗੱਲ ਨਹੀਂ। ਜਦੋਂ ਕੱਟ ਲਾਉਣਾ ਹੈ ਪੰਜ ਕਿਲੋ ਦਾ ਤਾਂ ਆਮ ਹੀ ਪਤਾ ਲੱਗ ਗਿਆ ਵੀ ਭਾਈ ਪੰਜ ਕਿਲੋ ਪੰਜ ਪਰਸੈਂਟ ਕੱਟ ਲਾ ਲਿਆ, ਇਹ ਪੰਜ ਨੂੰ ਦਸ ਤੇ ਲਿਜਾਣਾ ਕਿ ਪੰਦਰਾਂ ਤੇ ਲਿਜਾਣਾ, ਉਹਦੇ ਖਾਤਰ ਝੋਨਾ ਫਸਿਆ, ਹੋਰ ਝੋਨੇ ਨੂੰ ਕੁਝ ਨਹੀਂ ਹੋਇਆ।
ਜੇ ਅੱਜ ਨਹੀਂ ਸੁਣਵਾਈ ਹੁੰਦੀ ਮੇਰੇ ਕਿ ਅਣਮਿੱਥੇ ਸਮੇਂ ਦੇ ਵਾਸਤੇ ਵੀ ਹੋ ਸਕਦਾ।
ਦੇਖੋ ਅੱਜ ਅਸੀਂ ਪੰਜ ਵਜੇ ਆਥਣੇ ਚਾਰ ਵਜੇ ਮੀਟਿੰਗ ਕਰਕੇ ਪੰਜ ਕੁ ਵਜੇ ਦੇ ਲਗਭਗ ਅਸੀਂ ਗਾਹਾਂ ਵਾਲਾ ਐਲਾਨ ਕਰਾਂਗੇ। ਜੇ ਸਾਡੀ ਕੋਈ ਗੱਲ ਸੁਣੀ ਨਹੀਂ ਜਾਂਦੀ, ਜੇ ਸੁਣੀ ਜਾਂਦੀ ਫਿਰ ਵੀ ਸੋਚਾਂਗੇ, ਨਾ ਸੁਣੀ ਗਈ ਅਸੀਂ ਫਿਰ ਵੀ ਸੋਚਾਂਗੇ, ਕਿਉਂਕਿ ਅਸੀਂ ਇਕੱਲੀਆਂ ਇੱਟਾਂ ਘੇਰਨ ਤਾਂ ਆਏ ਨਹੀਂ। ਇਹਦਾ ਮੁਖੀ ਹੈ ਡੀਸੀ ਇੱਥੋਂ ਦੀ ਜਿਹਦੀ ਕੁਰਸੀ ਹੈ, ਜਿਹੜਾ ਜ਼ਿਲ੍ਹੇ ਦਾ ਮੁਖੀ ਹੈ, ਅਸੀਂ ਤਾਂ ਉਹਦੇ ਕੋਲੇ ਆਪਦਾ ਦਰਦ ਲੈ ਕੇ ਆਏ ਹਾਂ। ਤੇ ਠੀਕ ਹੈ, ਅਸੀਂ ਘਿਰਾਓ ਦਾ ਐਲਾਨ ਕੀਤਾ, ਫਿਰ ਘਿਰਾਓ ਹੁੰਦੇ ਹੁੰਦੇ ਅਧਿਕਾਰੀ ਜੇ ਕੋਈ ਆਪਦੀ ਜ਼ਿੰਮੇਵਾਰੀ ਨਾ ਨਿਭਾਵੇ ਫਿਰ ਕਿਉਂ ਨਹੀਂ ਘਿਰਾਓ ਹੋਣਗੇ?
ਇਹ ਇਕੱਲੇ ਬਰਨਾਲੇ ਹੈ ਕਿ ਹੋਰ ਵੀ ਕਿਤੇ ਅੱਜ?
ਨਹੀਂ ਇਕੱਲੇ ਬਰਨਾਲੇ ਆ ਇਹ। ਪਹਿਲਾਂ ਅਸੀਂ ਬਠਿੰਡੇ ਕੀਤਾ, ਡੀਸੀ ਨੂੰ ਘੇਰ ਕੇ ਰੱਖਿਆ, ਰਾਤ ਦੇ ਸਾਢੇ ਸੱਤ ਵਜੇ ਛੱਡਿਆ, ਉਹ ਵੀ ਉਹਨਾਂ ਦੇ ਵਾਅਦੇ ਤੇ। ਉਸ ਤੋਂ ਬਾਅਦ ਤਾਂ ਚੰਡੀਗੜ੍ਹ ਤੋਂ ਜਿਹੜੀ ਪੂਰੇ ਪੰਜਾਬ ਦੀ ਮੰਡੀਆਂ ਦੀ ਇੰਚਾਰਜ ਹੈ, ਉਹਨੇ ਕਿਹਾ ਡੀਸੀ ਨੂੰ ਵੀ ਐਡਾ ਰੌਲਾ ਪੈ ਗਿਆ ਫਿਰ ਤੂੰ ਜਾਂਦਾ ਕਿਉਂ ਨਹੀਂ ਮੰਡੀਆਂ 'ਚ? ਉਹਨੇ ਕੰਨ ਫੜ ਕੇ ਜੇ ਕਹਿਣਾ ਹੋਵੇ ਮੰਡੀਆਂ 'ਚ ਤੋਰਿਆ। ਤੇ ਜਿੱਦੇ ਅਸੀਂ ਐਲਾਨ ਕੀਤਾ ਤੇਜ਼ੀ ਤਾਂ ਉਹਦੇ ਵੀ ਆ ਗਈ, ਪਰਸੋਂ ਦਾ ਐਲਾਨ ਕਰਿਆ, ਪਰਸੋਂ ਤੋਂ ਬਾਅਦ ਇਹਨਾਂ ਨੂੰ ਮੰਡੀਆਂ ਬਰਨਾਲੇ ਦੀਆਂ ਵੀ ਦੇਖਣ ਲੱਗ ਗਈਆਂ। ਦੇਖੋ ਜਿਹੜਾ ਰਣਜੀਤ ਬਿੱਟੂ ਬੋਲਿਆ, ਅਸੀਂ ਕਹਿੰਦੇ ਬਹੁਤ ਮਾੜਾ ਬੋਲਿਆ ਹੋਇਆ। ਦੇਖੋ, ਪਹਿਲਾਂ ਭਾਰਤੀ ਜਨਤਾ ਪਾਰਟੀ ਨੂੰ ਗਾਲਾਂ ਕੱਢਦਾ ਸੀ, ਹੁਣ ਉਹ ਭਾਰਤੀ ਜਨਤਾ ਪਾਰਟੀ 'ਚ ਜਾ ਵੜਿਆ। ਇੱਥੋਂ ਤੱਕ ਉਹ ਦੋਸ਼ ਲਾਉਂਦਾ ਹੈ ਵੀ ਉਹ ਇਹਨਾਂ ਨੇ ਗੱਡੀਆਂ ਲੁੱਟੀਆਂ। ਇਹਦਾ ਮਤਲਬ ਜਿਹੜੀਆਂ ਕੋਈ ਗੱਡੀਆਂ ਸੀ ਲੁੱਟੀਆਂ ਸੀ, ਉਹ ਜਦੋਂ ਸਾਨੂੰ ਬਿੱਟੂ ਨੇ ਕਢਾਇਆ, ਉਹ ਕਿਤੇ ਕੇਸ ਦਰਜ ਹੋਇਆ ਉਹ ਸਾਡੇ ਤੇ ਕਿਤੇ ਚੱਲਿਆ ਉਹ, ਸਾਡੀ ਕੋਈ ਗ੍ਰਿਫਤਾਰੀ ਹੋਣੀ ਚਾਹੀਦੀ ਸੀ, ਉਹਨੇ ਕੇਸ ਵਾਪਸ ਕਰਾਤਾ। ਇੱਥੋਂ ਮਾਰ ਮੁੜ ਕੇ ਜਿਹੜੇ ਪਾਕਿਸਤਾਨ 'ਚ ਤਾਲਿਬਾਨ ਹੈ ਉਹਨਾਂ ਨਾਲ ਜੋੜਦਾ ਹੈ। ਹੁਣ ਜਮੀ ਇਹਦੀ ਸਿਰ ਦੀ ਹੱਦ ਹੈ ਵੀ ਤੇਰਾ ਆਪਦਾ ਸਟੈਂਡ ਕੀ ਹੈ। ਉਹ ਕਹਿੰਦਾ ਮੈਂ ਜਾਇਦਾਦ ਦੀ ਇਹਨਾਂ ਦੀ ਉਹ ਕਰਾਉਣੀ ਹੈ। ਅਸੀਂ ਮੈਂ ਤੁਹਾਡੇ ਮਾਧਿਅਮ ਨਾਲ ਕਹਿਣਾ ਚਾਹੁੰਦਾ ਨੂੰ ਚੈਲੰਜ ਕਰਦੇ ਹਾਂ, ਅਸੀਂ ਆਪਦੀ ਜਾਇਦਾਦ ਦੀ ਪੂਰੀ ਪੜਤਾਲ ਕਰਾਉਣ ਨੂੰ ਤਿਆਰ ਹਾਂ। ਕੀ ਉਹ ਆਪਦੀ ਜਾਇਦਾਦ ਦੀ ਪੜਤਾਲ ਕਰਾਉਣ ਨੂੰ ਤਿਆਰ ਹੈ? ਤੇ ਜਿਹਦੀ ਪੜਤਾਲ ਕਰਕੇ ਨਜਾਇਜ਼ ਬਣਾਈ ਹੋਈ ਉਹ ਗਰੀਬਾਂ 'ਚ ਵੰਡਣ ਨੂੰ ਤਿਆਰ ਹੈ? ਸਾਡੀ ਜਿਹੜੀ ਵਾਧੂ ਹੋਈ ਉਹ ਅਸੀਂ ਕਹਿਣਾ ਗਰੀਬਾਂ 'ਚ ਵੰਡ ਦਿਆਂਗੇ, ਜਿਹੜੀ ਵੀ ਵਾਧੂ ਹੈ ਉਹ ਸਾਡੇ ਨਾਲ ਵਾਅਦਾ ਕਰੇ ਆਪ ਇਹ ਮੈਦਾਨ 'ਚ ਇਸ ਇਸ ਰੂਪ 'ਚ।